ਉਵੇਂ ਆਇਆ ਘਰੇ, ਉਵੇਂ ਇਹ ਮੁਲਾਜ਼ਮ ਗਏ ਚਲੇ, ਉਹ ਪੈਰ ਵੀ ਐਡਾ ਸੁੱਜਿਆ ਹੋਇਆ, ਉਹਨੂੰ ਲਾਇਆ ਹੱਥ ਹੱਥ ਵੀ ਜੋੜਨ, ਮੈਂ ਬੱਚਿਆਂ ਵਾਲਿਆ ਛੱਡ ਦਿਓ।
ਜਿਹੜਾ ਨਜਾਇਜ਼ ਆ, ਉਹ ਕਹਿੰਦੇ ਉਹਦਾ ਨਾਂ ਨਹੀਂ ਪਊਗਾ।
ਛੱਡੋ ਹੁਣ, ਜਿਹੜੀ ਗੱਲ ਹੁਣ ਹੋ ਗਈ, ਉਹ ਨਹੀਂ ਹੋ ਸਕਦੀ।
ਬੱਚਾ ਬਾਹਰ ਨਹੀਂ ਪੜਦਾ।
ਕਿਸੇ ਨਜਾਇਜ਼ ਤੇ ਪਰਚਾ ਨਹੀਂ ਹੋਊਗਾ, ਜੋ ਜਾਇਜ਼ ਹੋਏਗਾ। ਬਿਲਕੁਲ। ਕਿਸੇ ਨਜਾਇਜ਼ ਤੇ ਨਹੀਂ।
ਨਹੀਂ ਹੋਊਗਾ ਜੀ, ਹੁਣ ਸਾਰੇ ਬੰਦੇ ਆਪਣੇ ਜੋ ਗੱਲ ਹੋ ਗਈ ਉਹਨਾਂ ਨਾਲ ਅੰਦਰ ਬੈਠ ਕੇ।
ਪਰ ਵੀਰੇ, ਫਿਰ ਵੀ ਆਪਾਂ ਸਾਰਾ ਪਰਿਵਾਰ ਖੜੇ, ਹੁਣ ਕਿੰਨੇ ਜਣੇ ਨਾ, ਹੱਕ ਕਰੀਏ।
ਹੱਕ ਕਰਾਂਗੇ।
ਇਹੀ ਹੋਊਗਾ ਜੀ ਮਹਾਰਾਜ।
ਮੈਂ ਕਦੇ ਨਜਾਇਜ਼ ਕੀਤੀ ਨਹੀਂ ਅਜੇ ਤੱਕ ਕਿਸੇ ਨਾਲ। ਜਾਇਜ਼ ਹੋਏਗਾ ਬਿਲਕੁਲ ਕਾਨੂੰਨ।
ਨਾ ਹੱਕ ਮਿਲੂਗਾ, ਫੇਰ ਇੱਥੇ ਟੈਂਟ ਲੱਗ ਜੂਗਾ, ਫੇਰ ਰਾਹ ਬੰਦ ਹੋ ਜੂਗਾ, ਕੁਛ
ਅੱਜ ਤਾਂ ਸਾਡਾ ਕਰਨਾ ਸੀ ਨਾ, ਤਾਂ ਨਹੀਂ ਕਾਮਰੇਡ ਸਾਰੇ ਆਏ, ਅੱਜ ਸ਼ਾਹਕੋਟ ਵੀ ਕਰਨਾ।
ਫੇਰ ਤਾਂ ਸੀਲ ਹੀ ਕਰਾਂਗੇ।
ਕੋਈ ਗੱਲ ਨਹੀਂ, ਮੌਕਾ ਦੇ ਦਿਓ, ਕੋਈ ਗੱਲ ਨਹੀਂ।
ਥੋੜੇ ਆ, ਹੋਰ ਸੱਦਣੇ ਨੇ।
ਇਹਨਾਂ ਨੂੰ ਤਾਂ ਨਾਅਰੇ ਲਾਣੇ ਵੀ ਨਹੀਂ
ਕੋਈ ਗੱਲ ਨਹੀਂ, ਹੁਣ ਚਲੋ ਠੀਕ ਹੈ, ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਠੀਕ ਹੈ। ਕੋਈ ਗੱਲ ਨਹੀਂ, ਹੁਣ ਜੋ ਕਾਇਦੇ ਅਨੁਸਾਰ ਜੇ ਕੱਲ੍ਹ ਕਰਾ ਟਾਈਮ ਰੱਖ ਲਾਂਗੇ, ਜੇ ਨਿਬੜ ਗਈ ਠੀਕ ਹੈ, ਨਾ ਤਾਂ ਜੋ ਕਾਨੂੰਨ ਅਨੁਸਾਰ ਦੋਵਾਂ ਤਰ੍ਹਾਂ ਦਾ ਕਰਾਂਗੇ ਬਰਾਬਰ।
ਦੋਨੋਂ ਇੱਕ ਬਰਾਬਰ ਨੇ ਦੋਨੋਂ।
ਹੋ ਜੂਗਾ, ਹੋ ਜੂਗਾ। ਠੀਕ ਹੈ ਭਾਈ।
ਫੜ, ਫੜ, ਫੜ।
ਇੱਕ ਵਾਰੀ ਸਾਡਾ ਅੰਦਰ ਗੱਲ ਹੋਈ ਹੈ, ਤੇ ਸਾਰੇ ਪ੍ਰਧਾਨ ਜੀ।
ਵੀਰੇ, ਤੁਸੀਂ ਸਾਡੇ ਭਰਾਵਾਂ ਵੱਡਾ ਵੀ, ਵੱਡੇ ਭਰਾ ਨੇ ਤੁਸੀਂ ਸਾਡੇ, ਠੀਕ ਹੈ ਨਾ? ਤੁਹਾਨੂੰ ਅਸੀਂ ਹੁੱਕਾ ਦਿੱਤਾ ਹੋਇਆ ਵੀ ਸਿਰਫ ਤੁਹਾਨੂੰ ਬਣਾਇਆ, ਇਸ ਵਾਸਤੇ ਸਾਰੇ ਖਲਕਤ ਦੇ ਤੁਸੀਂ ਰਾਖੇ ਨੇ, ਬਰਾਬਰ ਹੱਕ ਕਰਨਾ ਸੀ ਲੈਣਾ।
ਇਹੀ ਗੱਲ ਹੋਈ ਹੈ।
ਬਰਾਬਰੀ, ਬਰਾਬਰੀ।
ਅੱਜ ਸਾਡੇ
ਥੋੜਾ ਘਣਾ ਪੈਸਾ ਦੇ ਜਾਵੇ, ਉਧਰ ਪੁਲਿਸ ਵਾਲੀ ਗੱਲ ਜਾਵੇ।
ਜੋ ਕਾਨੂੰਨ ਅਨੁਸਾਰ ਬਣਦਾ, ਉਹੀ
ਗਰੀਬ ਦੇ ਵੀ ਓਨੇ, ਤਕੜੇ ਦੇ ਵੀ ਓਨੇ, ਠੀਕ ਹੈ ਨਾ? ਜਿਹੜਾ ਵੀ ਕੋਈ ਗਰੀਬ
ਮੈਂ ਆਪ ਗਰੀਬ ਹਾਂ, ਮੈਂ ਆਪ ਗਰੀਬ ਹਾਂ, ਗਰੀਬ ਦੀ
ਪਰ ਵੀਰੇ, ਰਾਤ ਦੇ ਅਸੀਂ ਤੇ ਬੰਦੇ ਲੈ ਕੇ ਬੈਠੇ ਹਾਂ।
ਇਸ ਕਰਕੇ ਤੁਹਾਡੀ ਸਾਰੇ ਦੀ ਜੋ ਕਾਇਦੇ ਅਨੁਸਾਰ ਉਹ ਮਦਦ ਹੋਊਗੀ।
ਇਹ ਥੋੜਾ ਵੀ ਕੋਈ
ਜੀ, ਕੀ ਨਾਮ ਜੀ?
ਅਮਰੀਕ ਸਿੰਘ ਜੀ।
ਅਮਰੀਕ ਜੀ, ਕੀ ਗੱਲਬਾਤ ਹੋਈ ਜਿਹੜਾ ਥਾਣੇ ਮੂਹਰੇ ਧਰਨਾ ਦਿੱਤਾ ਅੱਜ?
ਇਹ ਸਰ ਦੇਖੋ ਜੀ, ਦੋ ਧਿਰਾਂ 'ਚ ਲੜਾਈ ਹੋਈ ਸੀਗੀ ਜੀ, ਤੇ ਪੰਚਾਇਤ ਇਕੱਠ ਕੀਤੀ ਸੀ ਜੀ ਵੀ ਆਪਾਂ ਦੋ ਧਿਰਾਂ ਨੂੰ ਸਮਝਾਇਆ ਜਾਵੇ ਬਿਠਾ ਕੇ। ਉੱਥੇ ਫਿਰ ਆਪ 'ਚ ਲੜ ਪਏ, ਬੋਲ ਪਏ ਆ, ਇੱਕ ਦੂਜੇ ਸੱਟਾਂ ਮਾਰੀਆਂ ਆ, ਕੁਛ ਇਹਨਾਂ ਦੇ ਵੱਜੀ, ਕੁਛ ਉਹਨਾਂ ਦੇ ਵੱਜੀਆਂ ਆ। ਆਹ ਗੱਲਬਾਤ ਆ। ਜਿਹੜੇ ਬਜ਼ੁਰਗ ਬੰਦੇ ਸੀਗੇ, ਉਹ ਚੱਕ ਕੇ ਇਹਨਾਂ ਨੇ ਥਾਣੇ ਵਿੱਚ ਲਿਆ ਤੇ ਇੱਕ ਬੱਚਾ ਵੀ ਨਾਲ ਹੈਗਾ ਆ ਜੀ।
ਕਿਹੜੇ ਪਿੰਡ ਦਾ ਮਾਮਲਾ ਇਹ?
ਪਿੰਡ ਰਾਏਪੁਰ ਰਾਈਆਂ ਜੀ।
ਰਾਏਪੁਰ ਰਾਈਆਂ?
ਹਾਂਜੀ।
ਅੱਛਾ।
ਸੋਹਣੀਆਂ ਸਕੂਲ ਜੀ।
ਅੱਛਾ।
ਹਾਂਜੀ।
ਤੇ ਹੁਣ ਕੀ ਕਹਿ ਰਹੀ ਪੁਲਿਸ?
ਸਾਡੀ ਤਾਂ ਮੰਗ ਇਹੀ ਹੈ ਜੀ, ਚਲੋ ਜੋ ਕੁਝ ਹੋ ਗਿਆ ਉਹਨਾਂ ਦੀ ਮਿੱਟੀ ਪਾਈ ਜਾਵੇ, ਦੋਨਾਂ ਧਿਰਾਂ ਨੂੰ ਬਿਠਾ ਕੇ ਸਹਿਮਤੀ ਦਵਾਈ ਜਾਵੇ, ਬਸ ਸਾਡੀ ਇਹੀ ਮੰਗ ਆ। ਉਹ ਸਾਡੀ ਅਜੇ ਪ੍ਰਸ਼ਾਸਨ ਕੋਈ ਗੱਲ ਸੁਣ ਨਹੀਂ ਰਿਹਾ ਜੀ। ਹਾਂਜੀ।
ਹੋਈ ਤੁਹਾਡੀ SHO ਨਾਲ ਗੱਲ?
ਨਹੀਂ, ਹਜੇ ਕੋਈ ਨਹੀਂ ਗੱਲ।
ਅੱਛਾ।
ਅੰਦਰ ਗਏ ਹੋਏ ਸਰਪੰਚ ਸਾਹਿਬ ਜੀ ਮੌਜੂਦਾ। ਉਹ ਕਰਨ ਗੱਲ ਕਰਦੇ ਪਏ ਜੀ।
ਅੱਛਾ।
ਹਾਂਜੀ।
ਤੇ ਜਿਹੜੀ ਆਹ ਪਬਲਿਕ ਪਰੇਸ਼ਾਨ ਹੋ ਰਹੀ ਆ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਬਾਰੇ ਸਰ ਦੇਖੋ ਜੀ, ਕਿਸੇ ਨੂੰ ਕੋਈ ਕਹਿ ਨਹੀਂ ਸਕਦੇ ਜੀ। ਅਸੀਂ ਵੀ ਆਪ ਪਰੇਸ਼ਾਨ ਹੈਗੇ ਖੁਦ, ਸਾਡਾ ਵੀ ਦਿਲ ਕਰਦਾ ਇੱਥੇ ਬਹਿਣ ਦਾ। ਅਸੀਂ ਤਾਂ ਇਹਨੇ ਕਹਿੰਦੇ ਐਸਓ ਸਾਹਿਬ ਨੂੰ ਵੀ ਆਪਦਾ ਦੋਨਾਂ ਧਿਰਾਂ ਨੂੰ ਬਿਠਾ ਕੇ ਨਿਬੇੜਾ ਕਰੇ, ਅਸੀਂ ਆਪ ਦੇ ਜਾਂਦੇ ਰਹਿੰਦੇ ਹਾਂ ਜੀ ਘਰਾਂ ਨੂੰ।
ਤੇ ਇਹ ਉਦੋਂ ਤੱਕ ਧਰਨਾ ਚੱਲੂਗਾ ਜਦੋਂ ਤੱਕ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ?
ਹਾਂਜੀ।
ਮੰਗ ਕੀ ਆ ਤੁਹਾਡੀ?
ਮੰਗ ਇਹ ਬਸ ਦੋਨਾਂ ਧਿਰਾਂ ਨੂੰ ਬਿਠਾ ਕੇ ਆਪ ਚ ਇਹਨਾਂ ਦਾ ਸੁਲ੍ਹਾ ਸਲਾਹ ਕਰਾਈ ਜਾਵੇ।
ਠੀਕ। ਹਾਂਜੀ ਸਰ। ਸਰ, ਜਿਹੜਾ ਮਹਿਤਪੁਰ ਥਾਣੇ ਦੇ ਬਾਹਰ ਜਿਹੜਾ ਧਰਨਾ ਲੱਗਾ, ਇਹ ਕੀ ਮਾਮਲਾ ਹੈਗਾ?
ਇਹ ਮਾਮਲਾ ਪਿੰਡ ਰਾਏਪੁਰ ਰਾਈਆਂ, ਉੱਥੇ ਪੰਚਾਇਤ ਦੇ ਵਿੱਚ ਝਗੜਾ ਹੋਇਆ ਸੀ। ਇੱਕ ਧਿਰ ਨੇ ਸਾਨੂੰ ਦਰਖਾਸਤ ਦਿੱਤੀ ਸੀ, ਉਹਦੇ ਸਬੰਧ 'ਚ ਅਸੀਂ ਤਿੰਨਾਂ ਬੰਦਿਆਂ ਦੇ ਖਿਲਾਫ 57 ਦੀ ਕਾਰਵਾਈ ਕੀਤੀ ਹੈ। ਉਹਨਾਂ ਦੇ ਨਾਮ ਹੈਗੇ ਆ ਭਲਵਾਨ ਸਿੰਘ, ਲਾਲ ਸਿੰਘ ਤੇ ਪਰਵਿੰਦਰ ਸਿੰਘ।
ਸਰ, ਕੀ ਮਾਮਲਾ ਕੀ ਸੀ ਉੱਥੇ ਦਾ?
ਉਹ ਲੜਾਈ ਝਗੜਾ ਹੋਇਆ ਪੰਚਾਇਤ ਦੇ ਵਿੱਚ, ਉਹਨਾਂ ਦੀ ਸੱਟਾਂ ਲੱਗੀਆਂ, ਦੋਵਾਂ ਤਰ੍ਹਾਂ ਦੇ ਬੰਦੇ ਦਾਖਲ ਆ ਹਸਪਤਾਲਾਂ ਦੇ ਵਿੱਚ।
ਸਰ, ਧਾਰਾ ਵਗੈਰਾ ਕੀ ਲਾਉਂਦੇ?
107, 151।
ਠੀਕ ਹੈ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਹਿਲਾਂ 57 ਹੀ ਕੀਤੀ ਆ, ਜਦੋਂ ਇਹਨਾਂ ਦੇ MLR ਆਉਣਗੀਆਂ, ਉਹਨਾਂ ਦੇ ਜੋ ਇਹ ਸਟੇਟਮੈਂਟ ਦੇਣਗੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏ।